ਲੁਧਿਆਣਾ ਵਿਖੇ ਨਗਰ ਨਿਗਮ ਚੋਣਾਂ ਦੇ ਪ੍ਰਚਾਰ ਦੇ ਆਖਰੀ ਦਿਨ ਸ਼ਰਾਬ ਅਤੇ ਰਾਸ਼ਨ ਵੰਡਣ ਦੇ ਮਾਮਲੇ ਵਿੱਚ ਆਖਰਕਾਰ ਪੰਜਾਬ ਪੁਲਿਸ ਨੂੰ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਅੱਗੇ ਝੁਕਣਾ ਪਿਆ ਹੈ। ਪੰਜਾਬ ਪੁਲਿਸ ਨੇ ਗ੍ਰਿਫਤਾਰ ਕੀਤੇ ਭਾਜਪਾ ਨੇਤਾਵਾਂ ਨੂੰ ਰਿਹਾ ਕਰ ਦਿੱਤਾ। ਦਰਅਸਲ ਇਸ ਮੰਗ ਨੂੰ ਲੈ ਕੇ ਰਵਨੀਤ ਬਿੱਟੂ ਨੇ ਧਰਨਾ ਲਗਾ ਦਿੱਤਾ ਸੀ, ਜੋ ਹੁਣ ਖਤਮ ਕਰ ਦਿੱਤਾ ਗਿਆ। ਦੇਖੋ ਪੂਰੀ ਖਬਰ। ਪੰਜਾਬ ਸਰਕਾਰ ਨੇ ਨਗਰ ਨਿਗਮ ਚੋਣ ਪ੍ਰਚਾਰ ਦੇ ਆਖਰੀ ਦਿਨ ਲੁਧਿਆਣਾ ਵਿਖੇ ਸ਼ਰਾਬ ਅਤੇ ਰਾਸ਼ਨ ਵੰਡਣ ਦੇ ਮਾਮਲੇ 'ਚ ਗ੍ਰਿਫਤਾਰ ਕੀਤੇ ਭਾਜਪਾ ਨੇਤਾਵਾਂ ਨੂੰ ਰਿਹਾ ਕਰ ਦਿੱਤਾ ਹੈ, ਜਿਸ ਦੇ ਲਈ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਵੱਲੋਂ ਧਰਨਾ ਲਗਾਇਆ ਗਿਆ ਸੀ। ਬਿੱਟੂ ਨੇ ਆਖਿਆ ਸੀ ਕਿ ਜੇਕਰ ਉਹਨਾਂ ਦੇ ਸਾਥੀਆਂ ਨੂੰ ਰਿਹਾ ਨਾ ਕੀਤਾ ਗਿਆ ਤਾਂ ਉਹ ਆਪਣੀ ਵੀ ਗ੍ਰਿਫਤਾਰੀ ਦੇਣ ਦੇ ਲਈ ਤਿਆਰ ਨੇ। ਪਰ ਹੁਣ ਭਾਜਪਾ ਨੇਤਾਵਾਂ ਦੀ ਗ੍ਰਿਫਤਾਰੀ ਮਗਰੋਂ ਰਵਨੀਤ ਬਿੱਟੂ ਨੇ ਧਰਨਾ ਖਤਮ ਕਰ ਦਿੱਤਾ ਹੈ। ਜਾਣਕਾਰੀ ਅਨੁਸਾਰ ਇਸ ਮਾਮਲੇ ਵਿੱਚ ਹੋਰਨਾਂ ਭਾਜਪਾ ਨੇਤਾਵਾਂ ਤੋਂ ਇਲਾਵਾ ਇੱਕ ਉਮੀਦਵਾਰ ਦੇ ਪਤੀ ਤੇ ਵੀ ਐਫ ਆਈ ਆਰ ਦਰਜ ਕੀਤੀ ਗਈ ਹੈ। ਇਸ ਤੋਂ ਇਲਾਵਾ ਵਾਰਡ ਨੰਬਰ ਅਠੱਤੀ ਵਿੱਚ ਆਪ ਵਿਧਾਇਕ ਰਜਿੰਦਰਪਾਲ ਕੌਰ ਛੀਨਾ ਨੇ ਭਾਜਪਾ ਸਮਰਥਕ ਦੀ ਕਾਰ ਨੂੰ ਫੜਿਆ ਸੀ, ਜਿਸ ਵਿੱਚ ਸ਼ਰਾਬ ਦੀ ਪੇਟੀ ਪਈ ਸੀ। ਇਸ ਦੀ ਜਾਣਕਾਰੀ ਵਿਧਾਇਕ ਵੱਲੋਂ ਪੁਲਿਸ ਨੂੰ ਦਿੱਤੀ ਗਈ। ਇਹ ਸਾਰੀਆਂ ਘਟਨਾਵਾਂ ਚੋਣ ਪ੍ਰਚਾਰ ਰੋਕਣ ਤੋਂ ਬਾਅਦ ਸਾਹਮਣੇ ਆਈਆਂ ਨੇ, ਜਿਨ੍ਹਾਂ ਦੀ ਜਾਂਚ ਕੀਤੀ ਜਾ ਰਹੀ ਹੈ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਆਖਿਆ ਕਿ ਭਾਜਪਾ ਵਰਕਰਾਂ ਵੱਲੋਂ ਚੋਣ ਕਮਿਸ਼ਨ ਨੂੰ ਇੱਕ ਚਿੱਠੀ ਲਿਖੀ ਜਾਵੇਗੀ, ਜਿਸ ਵਿੱਚ ਉਹ ਹਲਕਾ ਸੈਂਟਰਲ ਦੇ ਏਸੀਪੀ ਵਿਨੋਦ ਭੱਟ ਨੂੰ ਹਟਾਉਣ ਦੀ ਮੰਗ ਕਰਨਗੇ, ਕਿਉਂਕਿ ਉਹ ਏਸੀਪੀ ਵਿਧਾਇਕ ਅਸ਼ੋਕ ਪ੍ਰਾਸ਼ਰ ਪੱਪੀ ਦੇ ਪੁਰਾਣੇ ਸਾਥੀ ਨੇ। ਹੋਰ ਕੀ ਕੁਝ ਆਖਿਆ ਰਵਨੀਤ ਬਿੱਟੂ ਨੇ, ਆਓ ਸੁਣਦੇ ਹਾਂ।
ਬ੍ਰਦਰ, ਉਹ ਇੱਕੋ ਹੀ ਦਰਜਾ ਉਹਦਾ, ਇੱਕੋ ਹੀ ਉਹਦਾ ਕੱਦ ਆ।
ਰਾਹੁਲ ਜੀ, ਮਾਈਕ ਤੁਹਾਡਾ ਆ ਨਹੀਂ ਰਿਹਾ।
ਤੇ ਅੱਜ ਖਾਸ ਤੌਰ ਤੇ ਜਿਹੜਾ ਸਾਡਾ ਮੰਡਲ ਦਾ ਸਾਡਾ ਵਾਈਸ ਪ੍ਰੈਜ਼ੀਡੈਂਟ ਸੀ ਮਿਸਟਰ ਬਿੱਟਾ ਜੀ, ਜਿਨ੍ਹਾਂ ਨੂੰ ਇਹਨਾਂ ਨੇ ਚੱਕਿਆ ਸੀ ਤੇ ਉਹਨੂੰ ਅੱਜ ਹੁਣੀ ਉਹਨੂੰ ਰਿਲੀਜ਼ ਕੀਤਾ ਹੈ, ਉਹਨੂੰ ਛੱਡਿਆ ਹੈ, ਕਿਉਂਕਿ ਉਹ ਬਹੁਤ ਧੱਕਾ ਉਹਦੇ ਨਾਲ ਹੋ ਰਿਹਾ।
ਰਾਹੁਲ, ਤੇਰਾ ਮਾਈਕ ਨਹੀਂ ਆ ਰਿਹਾ ਰਾਜੇ। ਉਹ ਯਾਰ, ਕੱਲਾ ਲੁਧਿਆਣਾ ਲਾਈਵ ਆ ਰਿਹਾ ਉੱਪਰ। ਹਾਂ, ਥੱਲੇ ਕਰਾ।
ਦੂਜੀ ਗੱਲ, ਸਭ ਤੋਂ ਵੱਡਾ ਜਿਹੜਾ ਸਭ ਤੋਂ ਵਧੀਆ ਗੱਲ ਇਹ ਹੋਈ ਆ, ਦੋਨੋਂ ਐਸਐਸਪੀਜ਼ ਨੇ, ਐਸਐਸਪੀ ਜਿਹੜੇ ਦਿਹਾਤੀ ਕੁਝ ਕਨਸਟੀਚੁਐਂਸੀ ਉਹਨਾਂ ਕੋਲ ਨੇ, ਨਾਰਥ ਹੋ ਗਿਆ, ਸੈਂਟਰਲ ਹੋ ਗਈ, ਵੈਸਟ ਹੋ ਗਈ, ਇਹ ਕਨਸਟੀਚੁਐਂਸੀ ਅਲੱਗ ਜਿਹੜੀਆਂ ਏ ਉਹ ਸ਼ੁਭਮ ਜਿਹੜੇ ਆਈਪੀਐਸ ਨੇ ਉਹ ਦੇਖ ਰਹੇ ਆ, ਤੇ ਕੁਝ ਕਨਸਟੀਚੁਐਂਸੀਆਂ ਜਿਹੜੀਆਂ ਏ ਉਹ ਚੀਮਾ ਸਾਹਿਬ ਦੇਖ ਰਹੇ, ਤੇਜਾ ਜੀ ਦੇਖ ਰਹੇ ਆ।
ਉਹ ਯਾਰ ਰਾਹੁਲ ਯਾਰ, ਮਾਈਕ ਹੀ ਸਾਰੇ ਮੂੰਹ ਲੁਕੇ ਹੋਇਆ ਵਾ, ਮਾਈਕ ਹੀ ਸਾਰੇ ਉੱਪਰ ਆ ਜੀ।
ਤੇ ਤੇਜਾ ਜੀ ਔਨ ਬਿਹਾਫ ਆਫ ਸੀਪੀ ਉਹਨਾਂ ਨੇ ਇਨਸ਼ੋਰ ਕੀਤਾ ਏ ਵੀ ਕਿਸੇ ਵੀ ਜਿਹੜਾ ਗੱਲ ਦਾ, ਕੋਈ ਵੀ ਕਿਸੇ ਗੱਲ ਦਾ ਜਿਹੜਾ ਏ ਧੱਕਾ ਉਹ ਸਰਕਾਰ ਬਿਲਕੁਲ ਨਹੀਂ ਹੋਣ ਦੇਗੀ। ਇਹ ਜ਼ਿੰਮੇਵਾਰੀ ਪੁਲਿਸ ਦੀ ਆ, ਗਵਰਨਮੈਂਟ ਕੋਈ ਵੀ ਹੋਵੇ, ਪੁਲਿਸ ਦਾ ਕੰਮ ਆ ਸਭ ਦੀ ਰਾਖੀ ਕਰਨਾ, ਤੇ ਉਹਨਾਂ ਨੇ ਇਨਸ਼ੋਰ ਕੀਤਾ ਏ। ਜਿਹੜੇ ਆਫੀਸਰਾਂ ਬਾਰੇ ਅਸੀਂ ਸ਼ੰਕਾ ਪ੍ਰਗਟ ਕੀਤਾ ਉਹਦੇ ਉੱਤੇ ਵੀ ਉਹ ਕਾਰਵਾਈ ਕਰ ਰਹੇ ਆ। ਤੇ ਤੀਜੀ ਗੱਲ, ਜਿਹੜਾ ਨੀਟੂ ਜੀ ਨਾਲ ਜਿਹੜੀਆਂ ਟੀਮਾਂ ਆ ਕੇ ਉਹਨਾਂ ਨੂੰ ਉੱਥੇ ਕੁੱਟਮਾਰ ਕਰਨ ਲਈ ਪਹੁੰਚੀਆਂ ਸੀ, ਉਹ ਤੇ ਵੀ ਉਹ ਕਾਰਵਾਈ ਕਰ ਰਹੇ ਆ। ਤੇ ਸਭ ਤੋਂ ਵੱਡੀ ਗੱਲ ਵੀ ਕੱਲ ਨੂੰ ਜਿਹੜੇ ਸੈਂਸਿਟਿਵ ਅਸੀਂ ਵਾਰਡ ਦੱਸੇ ਆ, ਜਿੱਥੇ ਅਸੀਂ ਕੋਈ ਐਮਐਲਏਆਂ ਦੇ ਪਰਿਵਾਰਕ ਦੇ ਮੈਂਬਰ ਖੜੇ ਆ, ਉਹਦੇ ਉੱਤੇ ਆਪ ਆਈਪੀਐਸ ਆਫੀਸਰ, ਐਸਐਸਪੀ ਲੈਵਲ ਦੇ ਆਫੀਸਰ ਉਹ ਆਪ ਮੌਜੂਦ ਰਹਿਣਗੇ। ਇਹ ਅਸ਼ੋਰ ਕੀਤਾ ਤੇ ਤੁਹਾਡੇ ਮੂਹਰੇ ਵੀ ਆ ਕੇ ਉਹਨਾਂ ਨੇ, ਕਿਉਂਕਿ ਸਾਡੇ ਲਈ ਤਾਂ ਆਪਣਾ ਵਰਕਰ ਜਿੰਦ ਜਾਨ ਆ, ਉਹਦੀ ਜਿਹੜੀ ਆ ਜਿੱਤ ਹੋਈ ਆ। ਤੇ ਅੱਜ ਜਿਹੜੇ ਐਮਐਲਏ ਧੱਕਾ ਕਰਾ ਰਹੇ ਸੀ, ਜਿਹੜੇ ਚੁਕਾ ਰਹੇ ਸੀਗੇ, ਅੱਜ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਆ।
ਦੱਸ ਦਈਏ ਕਿ ਵਾਰਡ ਨੰਬਰ ਪਚੱਤਰ ਵਿੱਚ ਆਪ ਵਰਕਰਾਂ ਨੇ ਭਾਜਪਾ ਉਮੀਦਵਾਰ ਦੇ ਪਤੀ ਨੂੰ ਪ੍ਰਚਾਰ ਬੰਦ ਹੋਣ ਤੋਂ ਬਾਅਦ ਹੋਟਲ ਵਿੱਚ ਸ਼ਰਾਬ ਵੰਡਦੇ ਫੜਿਆ ਸੀ, ਜਿਸ ਨੂੰ ਲੈ ਕੇ ਭਾਰੀ ਹੰਗਾਮਾ ਹੋਇਆ ਤਾਂ ਭਾਜਪਾ ਦੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਵੀ ਮੌਕੇ ਤੇ ਪਹੁੰਚ ਗਏ। ਇਸ ਦੌਰਾਨ ਭਾਜਪਾ ਤੇ ਆਪ ਵਰਕਰਾਂ ਵਿਚਾਲੇ ਕਾਫੀ ਹੰਗਾਮਾ ਵੀ ਹੋਇਆ। ਲੁਧਿਆਣਾ ਤੋਂ ਪਵਨ ਸਿੱਧੂ ਦੀ ਰਿਪੋਰਟ, ਹਮਦਰਦ ਟੀਵੀ।